ਤੁਸੀਂ ਦੇਖ ਰਹੇ ਹੋ ਜੀ Khuaspur Tv, ਮੌਕੇ ਦੀ ਜਿਹੜੀ ਲਾਈਵ ਤਸਵੀਰ ਪੁੰਡ ਭੁੰਨੋ ਤੋਂ ਲੋਕ ਸਭਾ ਹੁਸ਼ਿਆਰਪੁਰ ਦੀਆਂ ਦਿਖਾ ਰਹੇ ਹਾਂ, ਜਿੱਥੇ ਐਡਵੋਕੇਟ ਰਣਜੀਤ ਜੀ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ ਔਰ ਲੋਕਾਂ ਨੇ ਵੱਡੀ ਗਿਣਤੀ ਦੇ ਪਹੁੰਚ- ਵਿੱਚ ਪਹੁੰਚ ਕੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਉਹਨਾਂ ਨੂੰ ਅ, ਵੱਡੀ ਲੀਡ ਦੇ ਨਾਲ ਜਿਹੜਾ ਲੋਕ ਸਭਾ ਹੁਸ਼ਿਆਰਪੁਰ ਤੋਂ ਜਿਤਾ ਕੇ ਭੇਜਣਗੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਠੇਕੇਦਾਰ ਜੀ, ਉਹਨਾਂ ਨੇ ਆਪ ਵਿੱਚ ਦੱਸਿਆ ਕਿ ਅਸੀਂ ਪੰਜ ਪੰਜ ਕਿਲੋ ਆਟੇ ਤੇ ਭਿਖਾਰੀ ਨਹੀਂ ਬਣਨਾ। ਸਾਨੂੰ ਆਟਾ, ਸਾਨੂੰ ਦਾਣੇ ਨਹੀਂ ਚਾਹੀਦੇ, ਸਾਨੂੰ ਪੜ੍ਹਾਈ ਚਾਹੀਦੀ ਆ, ਸਾਨੂੰ ਸਿੱਖਿਆ ਚਾਹੀਦੀ ਆ, ਸਾਨੂੰ ਨੌਕਰੀਆਂ ਚਾਹੀਦੀਆਂ। ਜਦੋਂ
ਦੇਖੋ, ਅੱਜ ਤੋਂ ਜਦੋਂ ਸੌ ਸਾਲ, ਪੰਜਾਹ ਸਾਲ ਪਹਿਲਾਂ ਕਿਤੇ ਕੋਈ ਬੰਦਾ ਕਹਿੰਦਾ ਸੀ ਨਾ ਮੈਂ ਬਦਲ ਦੇਣਾ ਸਾਰਾ ਕੁਝ, ਤਾਂ ਉਹਨੂੰ ਸਰਕਾਰਾਂ ਤਲਵਾਰਾਂ ਲੈ ਕੇ, ਬੰਦੂਕਾਂ ਲੈ ਕੇ ਪੈ ਜਾਂਦੀਆਂ ਸੀ, ਗੋਲੀ ਮਾਰ ਦਿੰਦੀਆਂ ਸੀ। ਉਦਾਹਰਨ ਵਜੋਂ ਜਦੋਂ ਬਾਬੇ ਨਾਨਕ ਨੇ ਗੱਲ ਕੀਤੀ, ਏਕ ਪਿਤਾ ਏਕਸ ਕੇ ਹਮ ਬਾਰਿਕ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇਹ ਕਿੰਨੀਆਂ ਸੋਹਣੀਆਂ ਗੱਲਾਂ ਕੀਤੀਆਂ ਬਾਬੇ ਨਾਨਕ ਨੇ ਵੀ ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ। ਉਹ ਸਾਡੇ ਬਜ਼ੁਰਗ ਨੇ, ਬਾਬੇ ਨਾਨਕ ਨੇ ਇੰਨੀ ਪਿਆਰੀ ਗੱਲ ਕੀਤੀ, ਲੇਕਿਨ ਬਾਬੇ ਦੇ ਦਰਬਾਰ ਦੇ, ਬਾਬਰ ਦੇ ਦਰਬਾਰ 'ਚ ਉਹਨਾਂ ਕੋਲ ਚੱਕੀ ਵਿਹਾਈ ਗਈ। ਜੇ ਉਹਨਾਂ ਨੇ ਸਰਕਾਰੀ ਰਾਸ਼ਨ ਨੂੰ ਤੇਰਾ ਤੇਰਾ ਕਹਿ ਕੇ ਵੰਡਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਦੇ ਸ਼ਾਹ ਨੇ ਉਹਨਾਂ ਨੂੰ ਸਜ਼ਾ ਦਿੱਤੀ। ਇਸੇ ਪ੍ਰਕਾਰ ਗੁਰੂ ਅਰਜਨ ਦੇਵ ਜੀ ਨੇ ਜੇਕਰ ਇਹ ਸੋਚਿਆ ਕਿ ਮੈਂ ਸਾਧੂ ਸੰਤਾਂ ਦੀ ਸਾਰਿਆਂ ਦੀ ਬਾਣੀ ਸੰਜੋ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰੱਖ ਦੇਵਾਂ ਤਾਂ ਕਿ ਆਉਂਦੀ ਪੀੜ੍ਹੀ ਸਦੀਆਂ ਬੱਧੀ ਉਹਦੇ ਤੋਂ ਗਿਆਨ ਹਾਸਲ ਕਰਕੇ ਆਪਣੀ ਜੀਵ ਜਾਤ ਸਿੱਖ ਲਵੇ, ਤਾਂ ਗੁਰੂ ਅਰਜਨ ਦੇਵ ਜੀ ਨੂੰ ਉੱਥੇ ਦੀਆਂ ਸਰਕਾਰਾਂ ਨੇ ਸ਼ਹੀਦ ਕੀਤਾ, ਤੱਤੇ ਤਵੇ ਤੇ ਬਹਾਲਿਆ ਉਹਨਾਂ ਨੂੰ, ਉਹਨਾਂ ਦੇ ਸਿਰ ਤੇ ਰੇਤ ਪਾਈ, ਉਹਨਾਂ ਨੂੰ ਸ਼ਹੀਦ ਕੀਤਾ ਉਹਨਾਂ ਨੂੰ। ਜੇ ਸਾਡੇ ਗੁਰੂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਮਾਜ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਵੀ ਸਮਾਜ ਬਰਾਬਰ ਹੋ ਜਾਏ, ਛੋਟਾ ਬੜਾ ਕੋਈ ਨਾ ਰਵੇ, ਉਹ ਗਰੀਬ ਦੇ ਹੱਕ 'ਚ ਕੋਈ ਖੜਾ ਹੋਵੇ ਔਰ ਲੜੇ, ਤਾਂ ਉਹਨਾਂ ਨੇ ਖਾਲਸਾ ਬਣਾਇਆ। ਉਹਦੀ ਜਾਤ ਦੀ ਪਛਾਣ ਖਤਮ ਕੀਤੀ, ਉਹਨੂੰ ਇੱਕ ਚੋਲਾ ਦਿੱਤਾ, ਇੱਕ ਉਹਦਾ ਰੰਗ ਰੂਪ ਦਿੱਤਾ, ਉਹਨੂੰ ਬਰਾਬਰ ਕੀਤਾ ਤੇ ਕਿਹਾ ਕਿ ਇਹ ਖਾਲਸਾ ਜਿਹੜਾ ਸਮਾਜ ਦੇ ਵਿੱਚ ਖਾਲਸ ਰਾਜ ਦੀ ਸਥਾਪਨਾ ਕਰੇਗਾ। ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕੀ ਹੋਇਆ ਤੁਹਾਨੂੰ ਸਭ ਨੂੰ ਪਤਾ ਹੈ। ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਜੇ ਬੰਦਾ ਬਹਾਦਰ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਬਦਲਾ ਲਿਆ, ਬਦਲਾ ਲੈ ਕੇ ਉਹਨੂੰ ਸਰਹੰਦ ਤੇ ਚੜ੍ਹਾਈ ਕਰਕੇ ਜਿੰਨੀਆਂ ਜ਼ਮੀਨਾਂ ਕਬਜ਼ੇ 'ਚ ਕੀਤੀਆਂ ਉਹ ਜ਼ਮੀਨਾਂ ਬਰਾਬਰ ਵੰਡ ਦਿੱਤੀਆਂ, ਗੁਰੂ ਦਾ ਆਦੇਸ਼ ਮੰਨ ਕੇ ਕਿ ਸਰਬੱਤ ਦਾ ਭਲਾ ਹੋਣਾ ਚਾਹੀਦਾ, ਸਾਂਝੀਵਾਲਤਾ ਹੋਣੀ ਚਾਹੀਦੀ ਹੈ, ਇਤਫਾਕ ਹੋਣਾ ਚਾਹੀਦਾ, ਕਿਰਤ ਕਰਕੇ ਸਭ ਖਾਣ ਤੇ ਆਪਸ 'ਚ ਵੰਡ ਕੇ ਖਾਣ, ਉਸਨੇ ਜ਼ਮੀਨਾਂ ਵੰਡ ਦਿੱਤੀਆਂ।
ਰਮਦਾਸੀਆਂ ਨੂੰ ਜ਼ਮੀਨਾਂ ਦਿੱਤੀਆਂ, ਮਜ਼੍ਹਬੀਆਂ ਨੂੰ ਜ਼ਮੀਨਾਂ ਦਿੱਤੀਆਂ, ਰਾਮਗੜੀਆਂ ਨੂੰ ਜ਼ਮੀਨਾਂ ਦਿੱਤੀਆਂ, ਜੱਟਾਂ, ਜ਼ਿਮੀਂਦਾਰਾਂ, ਜਿੰਨੀਆਂ ਵੀ ਕੌਮਾਂ ਸੀ ਉਸ ਵੇਲੇ ਜਿਹੜੀਆਂ ਉਹਨਾਂ ਦੇ ਨਾਲ ਲੜ ਰਹੀਆਂ ਸੀ, ਉਹਨਾਂ ਸਾਰਿਆਂ ਨੂੰ ਜ਼ਮੀਨਾਂ ਦਿੱਤੀਆਂ। ਕਤਲ ਕੀਤਾ, ਉਹਦੇ ਪਰਿਵਾਰ ਦਾ ਕਤਲ ਕੀਤਾ। ਤੋਂ ਅੱਜ ਤੋਂ ਸੌ ਦੋ ਸੌ ਸਾਲ ਪਹਿਲਾਂ ਜਦੋਂ ਤੁਸੀਂ ਪਰਿਵਰਤਨ ਦੀ ਮੰਗ ਕਰਦੇ ਸੀ, ਪਰਿਵਰਤਨ ਕਰਨ ਦੀ ਕੋਸ਼ਿਸ਼ ਕਰਦੇ ਸੀ, ਤਾਂ ਤੁਹਾਡੇ ਨਾਲ ਹਿੰਸਾ ਹੁੰਦੀ ਸੀ, ਵਾਇਲੈਂਸ ਹੁੰਦੀ ਸੀ, ਤੁਹਾਨੂੰ ਮਾਰਿਆ ਜਾਂਦਾ ਸੀ। ਲੇਕਿਨ ਧੰਨ ਬਾਬਾ ਬਾਬਾ ਸਾਹਿਬ ਅੰਬੇਡਕਰ, ਜਿਨ੍ਹਾਂ ਨੇ ਇਸ ਭਾਰਤ ਦੇ ਵਿੱਚ ਇੱਕ ਐਸੀ ਵਿਵਸਥਾ ਬਣਾਈ, ਕਾਨੂੰਨ ਦੀ ਵਿਵਸਥਾ ਬਣਾਈ, ਜਿਹਦੇ ਵਿੱਚ ਸਾਨੂੰ ਤੁਹਾਨੂੰ ਬਰਾਬਰ ਕਰ ਦਿੱਤਾ। ਹੁਣ ਬਰਾਬਰੀ ਦੀ ਉਦਾਹਰਨ ਤੁਹਾਨੂੰ ਮੈਂ ਦੋ ਚੀਜ਼ਾਂ ਨਾਲ ਦਿੰਦਾ। ਸਾਡੀ ਆ ਬਜ਼ੁਰਗ ਮਾਤਾ ਬੈਠੀ ਹੈ ਇੱਥੇ, ਚਾਹੇ ਇਹਦੇ ਕੋਲ ਸੌ ਕਿੱਲੇ ਹੈ, ਚਾਹੇ ਕੋਲ ਦਸ ਕਿੱਲੇ ਹੈ, ਚਾਹੇ ਇਹਦੇ ਕੋਲ ਕੱਖ ਵੀ ਨਹੀਂ, ਚਾਹੇ ਪੜ੍ਹੀ ਹੈ, ਚਾਹੇ ਨਹੀਂ ਪੜ੍ਹੀ ਹੈ, ਜਦੋਂ ਇੱਕ ਜੂਨ ਨੂੰ ਇਹ ਹਾਥੀ ਵਾਲਾ ਬਟਨ ਦਬਾਊਗੀ ਮਾਤਾ, ਤਾਂ ਵੋਟ ਇੱਕ ਨਿਕਲੂਗੀ ਮਸ਼ੀਨ ਚੋਂ। ਜੇ ਬੀਬੀ ਪਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ ਦੀ ਘਰਵਾਲੀ, ਜਿਹੜੀ ਸੋਲਾਂ ਸੌ ਕਰੋੜ ਦੀ ਪ੍ਰਾਪਰਟੀ ਹੈ, ਜੇ ਉਹ ਬਟਨ ਦਬਾਊਗੀ ਤਾਂ ਵੀ ਵੋਟ ਇੱਕ ਹੀ ਨਿਕਲਣੀ ਹੈ। ਜੇ ਸੋਨੀਆ ਗਾਂਧੀ ਡੇਢ ਲੱਖ ਕਰੋੜ ਰੁਪਏ ਦੀ ਮਾਲਕਨ, ਉਹ ਬਟਨ ਦਬਾਊਗੀ ਤਾਂ ਵੀ ਵੋਟ ਇੱਕ ਨਿਕਲਣੀ ਹੈ। ਔਰ ਜੇ ਹਰਸਿਮਰਤ ਕੌਰ ਬਾਦਲ ਵੋਟ ਦਾ ਬਟਨ ਦਬਾਊਗੀ ਤਾਂ ਤਾਂ ਵੀ ਵੋਟ ਇੱਕ ਨਿਕਲਣੀ ਹੈ। ਇਹ ਸੰਵਿਧਾਨ ਦੀ ਦਿੱਤੀ ਹੋਈ ਬਰਾਬਰਤਾ ਆ। ਇਹ ਜਾਂਦੇ ਆ, ਮੋਹਰ ਲਾ ਕੇ ਬਾਹਰ ਆ ਜਾਂਦੇ ਆ, ਦੂਜੇ ਦਿਨ ਸਰਕਾਰ ਬਦਲ ਜਾਂਦੀ ਆ। ਇੱਦਾਂ ਹੀ ਹੁੰਦੀ ਹੈ। ਇਹ ਪਰਿਵਰਤਨ ਜਿਹੜਾ ਹੈਗਾ, ਜਿਹੜਾ ਖੂਨੀ ਸੰਘਰਸ਼ ਤੋਂ ਨਿਕਲ ਕੇ ਅੱਜ ਬੜਾ ਸ਼ਾਂਤੀਪੂਰਵਕ ਨਾਲ ਪਰਿਵਰਤਨ ਹੁੰਦਾ, ਉਹ ਪਰਿਵਰਤਨ ਜਿਹੜਾ ਹੈਗਾ, ਉਸ ਪਰਿਵਰਤਨ ਦਾ ਤੁਸੀਂ ਲਾਹਾ ਲੈਣਾ। ਇੱਕ ਸ਼ਾਂਤੀਪੂਰਵਕ ਪਰਿਵਰਤਨ ਜਿਹੜਾ ਹੈ, ਉਹਦਾ ਲਾਹਾ ਲੈਣਾ। ਉਹ ਪਰਿਵਰਤਨ ਕਿੱਦਾਂ ਹੋਣਾ? ਪਿਛਲੀ ਸੱਤਰ ਸਾਲਾਂ ਤੋਂ ਜਿਨ੍ਹਾਂ ਤੇ ਤੁਸੀਂ ਮੋਹਰਾਂ ਲਾਉਂਦੇ ਆਏ ਹੋ, ਜਿਨ੍ਹਾਂ ਬਟਨਾਂ ਨੂੰ ਤੁਸੀਂ ਦਬਾਉਂਦੇ ਆਏ ਹੋ, ਉਹਨਾਂ ਨੂੰ ਸੱਤਰ ਸਾਲ ਹੋ ਗਏ ਤੁਸੀਂ ਅਜਮਾਇਆ ਹੈ। ਸੱਤਰ ਸਾਲਾਂ ਬਾਅਦ ਉਹਨਾਂ ਨੇ ਤੁਹਾਡੀ ਝੋਲੀ ਕੀ ਪਾਇਆ, ਕਦੀ ਸੋਚਿਆ? ਬਾਬਾ ਸਾਹਿਬ ਨੇ ਜਿਹੜੇ ਅਧਿਕਾਰ ਦਿੱਤੇ, ਉਹਦੇ ਵਿੱਚੋਂ ਕੁਛ ਬੱਚੇ ਸਾਡੇ ਪੜ੍ਹੇ, ਅਫਸਰ ਬਣੇ, ਟੀਚਰ ਬਣੇ, ਡਾਕਟਰ ਬਣੇ, ਵਕੀਲ ਬਣੇ, ਉਹਨਾਂ ਨੇ ਥੋੜ੍ਹੀ ਬਹੁਤੀ ਤਰੱਕੀ ਕੀਤੀ। ਲੇਕਿਨ ਸਰਕਾਰਾਂ ਨੇ ਜਦੋਂ ਦੇਖਿਆ ਕਿ ਇਹ ਲੋਕ ਪੜ੍ਹ ਲਿਖ ਕੇ ਸਾਡੇ ਬਰਾਬਰ ਕੁਰਸੀਆਂ 'ਤੇ ਬੈਠਣ ਲੱਗ ਪਏ, ਜੇ ਇਸੇ ਤਰੀਕੇ ਨਾਲ ਚੱਲਦੇ ਰਹੇ ਲੋਕ, ਇਸੇ ਤਰੀਕੇ ਨਾਲ ਇਹ ਲੋਕ ਚੱਲਦੇ ਰਹੇ, ਤੇ ਇੱਕ ਸਮਾਂ ਇਹ ਆ ਜਾਊਗਾ ਕਿ ਜਿਨ੍ਹਾਂ ਨੂੰ ਅਸੀਂ ਲਹਿੰਦੇ ਪਾਸੇ ਵਾਲੇ ਕਹਿੰਦੇ ਹਾਂ ਜਾਂ ਛੋਟੇ ਕਹਿੰਦੇ ਹਾਂ ਜਾਂ ਗਰੀਬ ਕਹਿੰਦੇ ਹਾਂ, ਇਹ ਲੋਕ ਸਾਡੇ ਬਰਾਬਰ ਬੈਠ ਕੇ ਸਾਡੇ ਤੋਂ ਹੱਕ ਮੰਗਣ ਲੱਗ ਪੈਣਗੇ। ਤਾਂ ਉਹ ਰਾਜੇ ਰਜਵਾੜੇ, ਕੈਪਟਨ ਅਮਰਿੰਦਰ ਸਿੰਘ ਦੇ ਟੱਬਰ ਵਾਲੇ, ਫਰੀਦਕੋਟ ਦੇ ਰਾਜੇ ਵਾਲੇ, ਕਪੂਰਥਲੇ ਦੇ ਰਾਜੇ ਵਾਲੇ, ਮਜੀਠੀਏ ਔਰ ਜਗੀਰਦਾਰ ਜਿਨ੍ਹਾਂ ਨੇ ਅੰਗਰੇਜ਼ਾਂ ਕੋਲੋਂ ਵਫਾਦਾਰੀ ਕਰਕੇ ਜਗੀਰਾਂ ਲਈਆਂ, ਬਾਦਲ ਪਿੰਡੀਏ, ਇਹ ਸਾਰੇ ਲੋਕਾਂ ਨੇ ਪੰਜਾਬ ਦਾ ਮਾਹੌਲ ਪਿਛਲੇ ਸੱਤਰ ਸਾਲਾਂ ਦੇ ਵਿੱਚ ਖਰਾਬ ਕੀਤਾ। ਜਿਹੜੀ ਬਾਬਾ ਸਾਹਿਬ ਨੇ ਕਿਹਾ ਸੀ ਕਿ ਜ਼ਮੀਨ ਵੰਡ ਕੇ ਬਰਾਬਰ ਕਰ ਦਿਓ, ਉਹ ਜ਼ਮੀਨ ਕਦੀ ਵੀ ਵੰਡੀ ਨਹੀਂ ਗਈ।
ਜੀ ਤੇ ਉਹਨਾਂ ਨਾਲ ਆਈ ਸਮੁੱਚੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸ਼੍ਰੀ ਆਪਣੇ ਗਿਆਨੀ ਪ੍ਰੇਮ ਸਿੰਘ ਜੀ ਦਾ ਅਤੇ ਆਪਣੇ ਨਗਰ ਦੇ ਲੀਡਰ ਰਜਿੰਦਰ ਕੁਮਾਰ ਜੀ ਦਾ, ਜਿਨ੍ਹਾਂ ਨੇ ਇਹਨਾਂ ਹਸਤੀਆਂ ਨੂੰ ਇੱਥੇ ਬੁਲਾ ਕੇ ਉਹਨਾਂ ਦੇ ਪਵਿੱਤਰ ਵਚਨ ਸੁਣਨ ਲਈ ਸਾਨੂੰ ਮੌਕਾ ਦਿੱਤਾ।
ਇਹ ਗੱਲ ਕੋਈ ਛੋਟਾ ਬੱਚਾ ਸੋਚਦਾ ਕਿ ਮੈਂ ਕਿਸੇ ਦੇ ਪਵਿੱਤਰ ਬਚਨ ਆਪਣੇ ਸਾਥੀਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ ਵੀ ਦੱਸਾਂ, ਜੋ ਕਿ ਆਮ ਹਵਾ ਵਿੱਚ ਕੰਮ ਚੱਲ ਰਿਹਾ ਹੈ। ਅੱਜ ਦੀ ਜੋ ਸਿਆਸਤ ਹੈ, ਉਸ ਦੇ ਬਾਰੇ ਮੈਂ ਸਮਾਂ ਵੀ ਜ਼ਿਆਦਾ ਹੋ ਰਿਹਾ, ਤਿੰਨ ਮਿੰਟ ਜ਼ਰੂਰ ਲਵਾਂਗਾ ਕਿ ਉਹਨਾਂ ਦੇ ਜਿਹੜੇ ਟਰੈਂਡ ਆ, ਉਹ ਸਾਡੀ ਕੌਮ ਨੂੰ ਉੱਪਰ ਉੱਠਣ ਵਾਲਾ ਇੱਕ ਵੀ ਟਰੈਂਡ ਨਹੀਂ ਹੈ।
ਐਡਵੋਕੇਟ ਰਣਜੀਤ ਕੁਮਾਰ ਜੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਦਲ ਤੋਂ ਡਰਨਾ ਛੱਡ ਦਿਓ, ਨੀਲੇ ਝੰਡੇ ਕੱਢ ਦਿਓ। ਦਲ ਤੋਂ ਡਰਨਾ ਛੱਡ ਦਿਓ, ਨੀਲੇ ਝੰਡੇ ਕੱਢ ਦਿਓ। ਤਖਤ ਬਦਲ ਦੋ, ਤਾਜ ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦੋ। ਤਖਤ ਬਦਲ ਦੋ, ਤਾਜ ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦੋ। जो बहुजन की बात करेगा वो दिल्ली में राज करेगा। जो बहुजन की बात करेगा वो दिल्ली में राज।
ਅੱਜ ਐਡਵੋਕੇਟ ਰਣਜੀਤ ਕੁਮਾਰ ਜੀ ਪਿੰਡ ਭੁੰਨੋ ਪਹੁੰਚੇ ਆ ਔਰ ਪਿੰਡ ਵਾਸੀਆਂ ਨਾਲ ਕਰਦੇ ਆ ਗੱਲਬਾਤ। ਅ, ਭਾਜੀ, ਐਡਵੋਕੇਟ ਰਣਜੀਤ ਜੀ ਇੱਥੇ ਪਹੁੰਚੇ ਆ, ਕਿੱਦਾਂ ਦਾ ਅ, ਹੁੰਗਾਰਾ ਮਿਲ ਰਿਹਾ ਉਹਨਾਂ ਨੂੰ ਪਿੰਡ 'ਚੋਂ?
ਇੱਥੇ ਦੇਖੋ, ਜੈ ਭੀਮ ਜੈ ਭਾਰਤ। ਇੱਥੇ ਬਹੁਤ ਵਧੀਆ ਹੰਗਾਰਾ ਮਿਲਦਾ ਹੈ। ਜਿਹੜੇ ਨੌਜਵਾਨ ਵੀਰ ਆ, ਉਹ ਵੀ ਘਰਾਂ ਚੋਂ ਨਿਕਲ ਕੇ ਬਾਹਰ ਆਉਂਦੇ ਆ, ਕਿਉਂਕਿ ਜਿਹੜਾ ਮਾਹੌਲ ਚੱਲ ਰਿਹਾ ਅੱਜ ਦੇ ਟਾਈਮ 'ਚ ਦਲ ਬਦਲੂਆਂ ਦਾ, ਕੋਈ CONGRESS ਚੋਂ ਝਾੜੂ ਚਲ ਗਿਆ, ਕੋਈ ਕਿਸੇ ਪਾਸੇ ਚਲ ਗਿਆ ਆ, ਉਹ ਤੋਂ ਛੁਟਕਾਰਾ ਪਾਉਣ ਲਈ ਜਿਹੜਾ ਨੌਜਵਾਨ ਆ, ਉਹ ਐਡਵੋਕੇਟ ਰਣਜੀਤ ਕੁਮਾਰ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਿਹਾ ਆ। ਇਹੀ ਆ, ਬਹੁਤ ਧੰਨਵਾਦੀ ਆ ਅਸੀਂ ਸਾਡੇ ਪਿੰਡ ਭੂਨੋ 'ਚ ਜੋ ਆਏ ਆ ਰਣਜੀਤ ਕੁਮਾਰ ਜੀ, ਬਹੁਤ ਖੁਸ਼ੀ ਦੀ ਗੱਲ ਆ ਜੀ। ਜੈ ਭੀਮ ਜੈ ਭਾਰਤ ਜੀ।
ਅ, ਖਾਲਸਾ ਜੀ, ਅ, ਕੀ ਕਹਿਣਾ ਚਾਹੋਗੇ? ਐਡਵੋਕੇਟ ਰਣਜੀਤ ਜੀ ਇੱਥੇ ਪਹੁੰਚੇ ਆ ਔਰ ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਵੱਲੋਂ ਅ, ਹੁੰਗਾਰਾ ਮਿਲ ਰਿਹਾ?
ਜੈ ਭੀਮ ਜੈ ਭਾਰਤ ਜੀ। ਅਸੀਂ ਜੋ ਹਰ ਰੋਜ਼ ਮੀਟਿੰਗਾਂ ਕਰਦੇ ਹਾਂ, ਇਕੱਠ ਕਰਦੇ ਹਾਂ, ਇਕੱਲੇ ਇਕੱਲੇ ਘਰ ਵਿਚਰਦੇ ਹਾਂ। ਇਸ ਵੇਲੇ ਜੋ ਐਡਵੋਕੇਟ ਰਣਜੀਤ ਕੁਮਾਰ ਜੀ ਨੂੰ ਇੱਕ ਬਹੁਤ ਹੀ ਹਨੇਰੀ ਉਹਨਾਂ ਦੇ ਹੱਕ ਦੇ ਵਿੱਚ ਝੁੱਲ ਗਈ ਆ, ਦੋ ਚਾਰ ਦਿਨ ਦੇ ਵਿੱਚ ਹੀ, ਜਿਸ ਦਿਨ ਤੋਂ ਉਹਨਾਂ ਨੂੰ ਕੈਂਡੀਡੇਟ ਐਲਾਨਿਆ ਗਿਆ, ਉਸ ਦਿਨ ਤੋਂ ਹੀ ਪੂਰੇ ਜ਼ਿਲ੍ਹੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਖੁਸ਼ੀ ਦੀ ਲਹਿਰ ਚੱਲੀ ਹੋਈ ਹੈ, ਕਿਉਂਕਿ ਇਹੋ ਜਿਹੇ ਪੜ੍ਹੇ ਲਿਖੇ ਇਨਸਾਨ ਜੋ ਐਡਵੋਕੇਟ ਉਹ ਬਹੁਤ ਘੱਟ ਮਿਲਦੇ ਹਨ। ਹੁਸ਼ਿਆਰਪੁਰ ਦੀ ਕਿਸਮਤ ਬਹੁਤ ਲੱਕੀ ਹੈ, ਚੰਗੀ ਹੈ, ਜਿਨ੍ਹਾਂ ਨੂੰ ਪੜ੍ਹੇ ਲਿਖੇ ਉਮੀਦਵਾਰ ਮਿਲੇ ਹਨ। ਅਤੇ ਅਸੀਂ ਵਾਅਦਾ ਕਰਦੇ ਹਾਂ ਕਿ ਐਡਵੋਕੇਟ ਰਣਜੀਤ ਕੁਮਾਰ ਜੀ ਹੁਸ਼ਿਆਰਪੁਰ ਤੋਂ ਜਿੱਤ ਵੱਡੀ ਲੀਡ ਦੇ ਪ੍ਰਾਪਤ ਨਾਲ ਪ੍ਰਾਪਤ ਕਰਨਗੇ, ਕਿਉਂਕਿ ਇਸ ਵੇਲੇ ਜਿੰਨੀ ਵੀ ਜਨਤਾ ਹੈ, ਲੋਕ ਹੈ, ਉਹ ਸਾਰੇ ਪੁਰਾਤਨ ਪਾਰਟੀਆਂ ਤੋਂ ਦੁਖੀ ਹਨ, ਦਲ ਬਦਲੂਆਂ ਤੋਂ ਦੁਖੀ ਹਨ। ਉਹ ਇੱਧਰੋਂ ਇੱਧਰ, ਉੱਧਰੋਂ ਇੱਧਰ ਦੌੜੇ ਫਿਰਦੇ ਹਨ। ਸਿਰਫ ਭੁੱਖ ਉਹਨਾਂ ਨੂੰ ਇੱਕ ਕੁਰਸੀ ਦੀ, ਇੱਕ ਪੈਸੇ ਦੀ ਭੁੱਖ ਲੱਗੀ ਹੋਈ ਹੈ। ਅਤੇ ਇੱਕ ਐਸੀ ਬਹੁਜਨ ਸਮਾਜ ਪਾਰਟੀ ਹੈ ਜੋ ਕਿ ਆਪਣੇ ਸਾਹਿਬ ਕਾਂਸ਼ੀ ਰਾਮ ਦਾ ਜੋ ਇੱਕ ਚਲਾਇਆ ਹੋਇਆ ਮਿਸ਼ਨ ਬਣਾਇਆ ਹੋਇਆ ਗਠਨ ਚਲਾ ਰਹੇ ਹਨ, ਉਹਦੇ ਉੱਤੇ ਪਹਿਰਾ ਦੇ ਰਹੇ ਹਨ ਤੇ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਰਣਜੀਤ ਕੁਮਾਰ ਜੀ ਨੂੰ ਪਾਰਲੀਮੈਂਟ ਦੇ ਵਿੱਚ ਭੇਜਾਂਗੇ।
ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਅ, ਵੀ ਲੋਕਾਂ ਵੱਲੋਂ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਔਰ ਵੱਡੇ ਦਲ ਬਦਲੂਆਂ ਤੋਂ ਜਿਹੜੇ ਲੋਕ ਆ ਦੁਖੀ ਨੇ, ਵੱਡੇ ਲੀਡ ਦੇ ਨਾਲ ਜਿਹੜਾ ਆ ਉਹ ਲੋਕ ਸਭਾ ਹੁਸ਼ਿਆਰਪੁਰ ਤੋਂ ਅ, ਰਣਜੀਤ ਕੁਮਾਰ ਜੀ ਨੂੰ ਲੀਡ ਮਿਲੇਗੀ ਔਰ ਉਹ ਜਿੱਤ ਕੇ ਜਿਹੜਾ ਲੋਕ ਸਭਾ ਤੇ ਜਾਣਗੇ। Khuaspur Tv ਦੇ ਨਾਲ ਬਣੇ ਰਹੋ। ਮੈਂ ਤੁਹਾਡਾ ਦੋਸਤ ਪਰਵਿੰਦਰ ਜੱਸੀ, ਲੋਕ ਸਭਾ ਹੁਸ਼ਿਆਰਪੁਰ।